ਮੈਂ ਉਸ ਦੇ ਉੱਪਰ ਪਰਚਾ ਦਰਜ ਕਰਾਵਾਂਗੀ। ਹਾਂ, ਪਰ ਇਹ ਪਰਚਾ ਹਟ ਸਕਦਾ ਹੈ ਜੇਕਰ ਉਹ ਮਾਫੀ ਮੰਗ ਲੇ। ਹੁਣ ਦੇਖਦੇ ਹਾਂ ਇਹ ਸਾਰਾ ਘਟਨਾਕ੍ਰਮ ਕੀ ਹੋਇਆ ਹੈ ਜਿਹਾ ਕਿ ਬੀਬੀ ਜਗੀਰ ਕੌਰ ਨੂੰ ਬਹੁਤ ਜ਼ਿਆਦਾ ਗੁੱਸਾ ਆ ਗਿਆ ਹੈ। ਪੂਰੀ ਗੱਲਬਾਤ ਕਰਦੇ ਹਾਂ, ਸਾਡੇ ਨਾਲ ਜੁੜੇ ਆ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ, ਉਹਨਾਂ ਕੋਲ ਚੱਲਦੇ ਹਾਂ ਸਿੱਧਾ ਆਪਣੀ ਅਪਡੇਟ ਲੈਣ ਲਈ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ aone punjabi tv ਦੇ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਰੋਜ਼ ਹੀ ਨਵਾਂ ਤੋਂ ਨਵਾਂ ਦੇਖੋ ਡਰਾਮਾ ਸਿਆਸਤੀ ਹੋ ਰਿਹਾ। ਕੱਲ ਬਾਜਵਾ ਸਾਹਿਬ ਦਾ ਅਜੇ ਰੌਲਾ ਖਤਮ ਨਹੀਂ ਹੋਇਆ ਸੀ ਤੇ ਆਹ ਨਵਾਂ ਪੰਗਾ ਪੈ ਗਿਆ ਹੁਣ ਬੀਬੀ ਜਗੀਰ ਕੌਰ ਦਾ।
ਹਾਂਜੀ, ਦੇਖੋ, ਇਹ ਕੋਈ ਐਡਾ ਗੱਲ ਤਾਂ ਲੱਗਦੀ ਨਹੀਂ ਹੈ ਵੀ ਉਹਨੇ ਕੋਈ ਨਾ ਤਾਂ ਕੋਈ ਅਪਸ਼ਬਦ ਕਿਹਾ ਜੀ, ਨਾ ਕੋਈ ਗਲਤ ਬੋਲਿਆ ਬੰਦਾ।
ਹਾਂਜੀ ਹਾਂਜੀ
ਉਸ ਬੰਦੇ ਨੇ ਥੋੜਾ ਜਿਹਾ ਇੱਕ ਦੋ ਮਾੜਾ ਮੋਟਾ ਪੁੱਛਿਆ, ਸਵਾਲ ਕੀਤੇ ਨੇ ਤੇ ਉਸੇ ਦੇ ਉੱਤੇ ਬੀਬਾ ਜੀ ਭੜਕ ਗਏ ਨੇ। ਮਤਲਬ ਐਡੀ ਵੱਡੀ ਗੱਲ ਨਹੀਂ ਹੈ ਭੜਕਣ ਵਾਲੀ, ਕੰਪਰੋਮਾਈਜ਼ ਹੀ ਹੋ ਜਾਊਗਾ, ਚਾਹੀਦਾ ਨਹੀਂ। ਮਤਲਬ ਕਾਰਨ ਕੀ ਹੈ ਨਾ, ਜਿਹੜੀ ਪੰਜਾਬ ਦੀ ਸਿਆਸਤ ਹੈ, ਖਾਸ ਕਰਕੇ ਅਕਾਲੀ ਸਿਆਸਤ ਉਹਦੇ ਉਹ ਮਤਲਬ ਨਿਘਾਰ ਵੱਲ ਚੱਲ ਰਹੀ ਹੈ।
ਜੀ,
ਇਸ ਗੱਲ ਤੋਂ ਭੜਕੇ ਹੋਏ ਲੀਡਰ ਮਤਲਬ ਇਸ ਤਰ੍ਹਾਂ ਦੇ ਨੇ ਜਿਹੜੇ ਬਿਆਨਬਾਜ਼ੀਆਂ ਜਾਂ ਐ ਕਰਾਂਗੇ ਬਾਹ ਕਰਾਂਗੇ ਉਹ ਕਰੀ ਜਾਂਦੇ ਨੇ। ਇਹ ਤੋਂ ਮਤਲਬ ਲੀਡਰਾਂ ਦੀ ਬੁਖਲਾਹਟ ਜਿਹੜੀ ਉਹ ਹੋਈ ਸਾਫ਼ ਝਲਕਦੀ ਹੈ, ਇਹ ਤੋਂ ਵੱਧ ਹੋਰ ਕੁਛ।
ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ ਕਿ ਉਹ ਵਿਅਕਤੀ ਦਾ ਪਹਿਲਾ ਸਵਾਲ ਬੀਬਾ ਜੀ ਵੀ ਮੈਂ ਤੁਹਾਨੂੰ ਜਾਣਕਾਰੀ ਦੇਣਾ ਵੀ ਪਰ ਤੁਹਾਨੂੰ ਪਤਾ ਹੈ ਵੀ ਪ੍ਰਧਾਨ ਬਣ ਗਏ ਸੁਖਬੀਰ ਬਾਦਲ ਜੀ। ਉਹ ਕਹਿੰਦੀ ਆ ਅਸੀਂ ਤਾਂ ਬਣਾਇਆ, ਕਹਿੰਦਾ ਫਿਰ ਕਹਿੰਦਾ ਆਪਣਾ ਕੀ ਬਣੇਗਾ, ਆਪਾਂ ਕਿੱਥੇ ਆਵਾਂਗੇ? ਤੇ ਉਹ ਕਹਿ ਰਹੀ ਹੈ, ਕਹਿੰਦੀ ਆਪਾਂ ਨਵਾਂ ਸ਼੍ਰੋਮਣੀ ਅਕਾਲੀ ਦਲ ਬਣਾ ਦਾਂਗੇ। ਦੇਖੋ, ਯਾਨੀ ਕਿ ਇਕੱਲੀ ਬੀਬਾ ਇਕੱਲੇ ਹੀ ਕਹਿ ਰਹੀ ਹੈ ਮੈਂ ਨਵਾਂ ਸ਼੍ਰੋਮਣੀ ਅਕਾਲੀ ਦਲ ਖੜਾ ਕਰ ਦਾਂਗੀ।
ਦੇਖੋ ਜੀ, ਇਹ ਗੱਲ ਤਾਂ ਚੱਲੀ ਜਾਂਦੀ ਹੈ ਇਹਨਾਂ ਦੀ। ਇਹ ਹਾਲੇ ਜਿਹੜੀ ਉਹ ਪੰਜ ਮੈਂਬਰੀ ਕਮੇਟੀ ਆ ਅਕਾਲ ਤਖਤ ਸਾਹਿਬ ਵੱਲੋਂ ਪ੍ਰਮਾਣਿਤ ਹੈ, ਉਹਨਾਂ ਦੇ ਵਿਚਾਰ ਦੇ ਵਿੱਚ ਇਹ ਚੱਲ ਰਹੀ ਹੈ।
ਹਾਂਜੀ ਹਾਂਜੀ
ਕੁਝ ਬੰਦੇ ਕਹਿੰਦੇ ਆ ਵੀ ਆਪਾਂ ਨਵਾਂ ਅਕਾਲੀ ਦਲ ਬਣਾਈਏ, ਕੁਝ ਬੰਦੇ ਇਹ ਕਹਿੰਦੇ ਆ ਵੀ ਜਿਹੜੀ ਆਪਣੀ ਡਿਊਟੀ ਲੱਗੀ ਹੈ ਨਵੀਂ ਭਰਤੀ ਕਰਨ ਦੀ, ਉਹ ਨਵੀਂ ਭਰਤੀ ਕਰਕੇ ਆਪਾਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਈਏ, ਉਦੋਂ ਜਿਹਾ ਜਿਹਾ ਕੋਈ ਫਰਮਾਨ ਆਊਗਾ ਆਪਾਂ ਉਹ ਗੱਲ ਸੋਚਾਂਗੇ। ਵੈਸੇ ਚਾਹੀਦਾ ਵੀ ਇਹ ਹੈ, ਪਰ ਇਹਨਾਂ ਨੂੰ ਥੋੜਾ ਜਿਹਾ ਇਹ ਹੈ ਵੀ ਜਿਹੜਾ ਸੱਤਾ ਦਾ ਸੁੱਖ ਹੁੰਦਾ ਨਾ, ਜੇ ਥੋੜਾ ਬਹੁਤਾ ਚਿਰ ਵੀ ਸਾਈਡ ਤੇ ਹੋ ਜੇ ਤਾਂ ਮਤਲਬ ਤਰਲੋ ਮੱਛੀ ਹੋ ਜਾਂਦਾ ਬੰਦਾ। ਇਸ ਕਰਕੇ ਇਹਨਾਂ ਦੇ ਵਿੱਚੋਂ ਜਿਹੜੀ ਸੱਤਾ ਪ੍ਰਾਪਤੀ ਦੀ ਲਾਲਸਾ ਹੈ ਉਹ ਥੋੜੀ ਜਿਹੀ ਜ਼ਿਆਦਾ ਹੋਈ ਪਈ ਆ ਸਾਰਿਆਂ 'ਚ, ਕੋਈ ਇੱਕ ਦਾ ਨਹੀਂ ਹੈ।
ਜੀ ਜੀ
ਇਸ ਕਰਕੇ ਮਤਲਬ ਮਿਲ ਬੈਠ ਕੇ ਨਜਿੱਠਣ ਦੀ ਬਜਾਏ ਆਪੋ ਤਾਂ ਆਪ ਤੇ ਜਿੰਨੇ ਮੂੰਹ ਉਨੀਆਂ ਗੱਲਾਂ ਹੋਈ ਜਾਂਦੀਆਂ ਨੇ।
ਤੁਸੀਂ ਸਹੀ ਸਵਾਲ ਕੀਤਾ। ਮੈਂ ਤੁਹਾਡੀ ਗੱਲ ਤੋਂ ਇੱਕ ਜਵਾਬ ਤੋਂ ਗੱਲ ਯਾਦ ਆ ਗਈ ਕਿ ਇਹ ਮੁੱਦਾ ਅਸਲ ਵਿੱਚ ਤਾਂ ਗਰਮਾ ਗਿਆ ਹੈ, ਬੀਬੀ ਜਗੀਰ ਕੌਰ ਜੀ ਨੂੰ ਉਸ ਬੰਦੇ ਨੇ ਵੀ ਸਵਾਲ ਕਰ ਦਿੱਤਾ, ਕਹਿੰਦਾ ਵੀ ਤੁਹਾਨੂੰ ਨਹੀਂ ਪ੍ਰਧਾਨ ਬਣਾਇਆ ਗਿਆ, ਤਾਂ ਕਹਿੰਦੇ ਤੁਸੀਂ 10 ਸਾਲ ਪ੍ਰਧਾਨ ਰਹੇ ਹੋ ਐਸਜੀਪੀਸੀ ਦੇ, ਤਾਂ ਕਹਿੰਦੇ ਜੇਕਰ ਤੁਸੀਂ ਕੰਮ ਵਧੀਆ ਕੀਤੇ ਹੁੰਦੇ ਤਾਂ ਤੁਹਾਨੂੰ ਲੋਕ ਨਕਾਰਦੇ ਨਾ। ਹੇ ਡਾਕਟਰ ਸਾਹਿਬ, ਇਹ ਕਾਰਨ ਹੋ ਸਕਦਾ ਜਿਸ ਕਰਕੇ ਬੀਬੀ ਜਗੀਰ ਕੌਰ ਭੜਕ ਗਏ ਨੇ।
ਹਾਂਜੀ, ਦੇਖੋ, ਨਕਾਰਨ ਵਾਲੀ ਤਾਂ ਗੱਲ ਨਹੀਂ ਹੈ। ਲੋਕਾਂ ਦੀਆਂ ਤਾਂ ਵੋਟਾਂ ਹੀ ਨਹੀਂ ਪਈਆਂ ਜੀ। ਲੋਕਾਂ ਨੇ ਕਾਹਦੇ ਨਾਲ ਨਕਾਰਤਾ? ਨਾ ਤਾਂ ਲੋਕ ਗਣਕਾਰ ਬਣਾਉਣ ਦੇ ਵਿੱਚ ਨੇ, ਨਾ ਲੋਕ ਨਕਾਰਨ ਦੇ ਵਿੱਚ ਨੇ। ਲੋਕਾਂ ਦੇ ਪੱਲੇ ਤਾਂ ਪਛਤਾਵਾ ਹੈ ਇਕੱਲਾ। ਜੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨਵੇਂ ਦੁਬਾਰੇ ਤੋਂ ਪੈਣ ਕੌਣ ਬਣਦਾ ਕੌਣ ਨਹੀਂ ਬਣਦਾ, ਉਹ ਅਗਲੀ ਕਾਰਵਾਈ ਦਾ ਹਿੱਸਾ ਇੱਕ। ਮਤਲਬ ਕਹਿਣ ਤੋਂ ਭਾਵ ਇਹ ਵੀ ਜੇ ਕੰਮ ਕਰੇ ਹੁੰਦੇ ਤਾਂ ਸਿੱਖ ਪੰਥ ਦੇ ਵਿੱਚ ਅੱਜ ਇੰਨੀ ਦੁਬਿਧਾ ਨਾ ਹੁੰਦੀ। ਕਰਨ ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਅਸੀਂ ਕੀ ਕਰਨਾ ਹੈ। ਆਉਣ ਵਾਲੀ ਪੀੜ੍ਹੀ ਵਾਸਤੇ, ਸਿੱਖਿਆ ਸਿਹਤ ਵਾਸਤੇ ਕੰਮ ਕਰਨੇ ਸੀ, ਉਹ ਇਹਨਾਂ ਨੇ ਕੀਤੇ ਨਹੀਂ, ਨਾ ਇਹਨਾਂ ਨੇ ਕੋਈ ਜ਼ਿਆਦਾ ਧਰਮ ਪ੍ਰਚਾਰ ਦਾ ਕੰਮ ਕੀਤਾ। ਇਹਨਾਂ ਨੇ ਤਾਂ ਆਪਦਾ ਪ੍ਰਚਾਰ ਤੇ ਆਪਦੀ ਕੁਰਸੀ ਦਾ ਆਨੰਦ ਤੇ ਇਸੇ ਪਾਸੇ ਹੀ ਆਪੋ ਆਪਣੇ ਸਮੇਂ ਇਹਨਾਂ ਨੇ ਗੁਜ਼ਾਰਤੇ, ਜਿਸ ਕਰਕੇ ਹੁਣ ਮਤਲਬ ਇਹ ਹੈ ਨਾ ਜਿਹੜਾ ਭੰਬਲ ਭੂਸੇ ਚ ਪਈ ਪਈ ਹੈ ਕਹਾਣੀ। ਮਤਲਬ ਜਲਦੀ ਇਸ ਨੂੰ ਇਹ ਨਜਿੱਠ ਲੈਣਗੇ, ਅਕਾਲ ਤਖਤ ਸਾਹਿਬ ਦੀ ਐਂਟਰੀ ਹੋ ਜਾਊਗੀ। ਮਤਲਬ ਉਸ ਤੋਂ ਬਾਅਦ ਫਿਰ ਇਹ ਇਕੱਠੇ, ਪਹਿਲਾਂ ਵੀ ਅਕਾਲੀ ਦਲ ਸਿਆਸਤ ਹੈ ਜਿਹੜੀ ਕਾਫੀ ਵਾਰ ਵੰਡੀ ਗਈ ਹੈ, ਇਹ ਕੋਈ ਅੱਜ ਪਹਿਲੀ ਵਾਰ ਨਹੀਂ ਹੈ। ਬਹੁਤ ਅਕਾਲੀ ਦਲ ਨਵੇਂ ਬਣੇ ਨੇ, ਪਹਿਲਾਂ 10 ਅਕਾਲੀ ਦਲਾਂ ਦੇ ਨਾਂ ਤਾਂ ਮੇਰੇ ਯਾਦ ਹੋਣਗੇ, ਤੇ ਹੁਣ ਵੀ ਉਹੀ ਪੋਜੀਸ਼ਨ ਹੈ। ਮਤਲਬ ਜਦੋਂ ਕਿ ਸੱਤਾ ਦਾ ਲਾਲਚ ਹੈ ਨਾ ਜੀ, ਇਹਨਾਂ ਨੂੰ ਪੰਥ ਪ੍ਰਤੀ ਸੇਵਾ ਦਾ ਨਹੀਂ ਹੈ। ਪੰਥ ਪ੍ਰਤੀ ਸੇਵਾ ਤਾਂ ਕੋਈ ਜਿੱਤੇ ਕੋਈ ਹਾਰ ਜੇ, ਉਹਦੇ ਵਾਸਤੇ ਤਾਂ ਮੇਨ ਮਕਸਦ ਸੇਵਾ ਹੁੰਦੀ ਹੈ। ਇਹਨਾਂ ਮਤੇ ਵਾਸਤੇ ਮੇਨ ਮਕਸਦ ਕੁਰਸੀ ਤੇ ਬਹਿ ਕੇ ਸੇਵਾ। ਇਸੇ ਕਰਕੇ ਇਹ ਮਤਲਬ ਦੁਬਿਧਾ ਚ ਪਏ ਫਿਰਦੇ ਨੇ ਤੇ ਪੰਥ ਨੂੰ ਕੋਈ ਯੋਗ ਅਗਵਾਈ ਨਹੀਂ ਦੇ ਸਕਦੇ।
ਤੁਹਾਨੂੰ ਮੈਂ ਨਾ ਡਾਕਟਰ ਸਾਹਿਬ ਆਪਾਂ ਦੋ ਅਪਡੇਟ ਹੋਰ ਨੇ ਉਸ ਤੇ ਵੀ ਗੱਲ ਕਰਾਂਗੇ। ਇੱਕ ਤੁਹਾਨੂੰ ਦੱਸ ਦਿੰਦਾ ਕਿ ਅੰਮ੍ਰਿਤਸਰ ਦੇ ਮਜੀਠਾ ਇਲਾਕੇ, ਸ਼ਾਇਦ ਤੁਸੀਂ ਖਬਰ ਦੇਖੀ ਹੋਣੀ ਕਿਉਂਕਿ ਤੁਸੀਂ ਅਪਡੇਟ ਰਹਿੰਦੇ ਹੋ, ਉੱਥੇ ਇੱਕ ਨਾ ਯਾਨੀ ਕਰਿੰਦੇ ਦੇ ਗੋਲੀ ਮਾਰ ਦਿੱਤੀ ਗਈ, ਉਹ ਲੁੱਟ ਕਰਨ ਆਏ ਸੀ ਉੱਥੇ ਬੰਦੇ ਪੈਟਰੋਲ ਪੰਪ ਤੇ। ਤਾਂ ਉੱਥੇ ਜਿਹੜੀ ਕਿ ਪੁਲਿਸ ਨੇ ਕਾਰਵਾਈ ਕੀਤੀ ਹੈ, ਪੁਲਿਸ ਕਹਿੰਦੀ ਅਸੀਂ ਪਛਾਣ ਲਏ ਬੰਦੇ, ਗ੍ਰਿਫਤਾਰ ਕਰ ਲਾਂਗੇ, ਪਰ ਵਿਕਰਮ ਮਜੀਠੀਆ ਨੇ ਉੱਥੇ ਵੀ ਸਿਆਸਤ ਖੇਡਤੀ ਹੈ, ਭਗਵੰਤ ਮਾਨ ਤੇ ਤੰਜ ਕੱਸਦੇ ਨੇ। ਉਹਨਾਂ ਨੇ ਕਿਹਾ ਕਿ ਸਰਕਾਰ ਡਰਾਮਾ ਕਰ ਰਹੀ ਹੈ, ਕਹਿੰਦੇ ਮੇਰਾ ਇਹ ਇਲਾਕਾ ਹੈ, ਔਰ ਕਹਿੰਦੇ ਜਿੱਥੇ ਪੈਟਰੋਲ ਪੰਪ ਤੇ ਹਮਲਾ ਕਰਨ ਆਏ ਸੀ, ਇਹ ਗੱਲ ਧਿਆਨ ਨਾਲ ਸੁਣਨਾ ਹੁਣ ਡਾਕਟਰ ਸਾਹਿਬ, ਕਹਿੰਦੇ ਉਹ ਪੰਪ ਵਾਲਾ ਮੇਰਾ ਰਿਸ਼ਤੇਦਾਰ ਹੈ, ਕਹਿੰਦੇ ਉਹ ਉਹਨੂੰ ਮਾਰਨ ਆਏ ਸੀ। ਤਾਂ ਕਹਿੰਦੇ ਇਹ ਜਿਹੜੀ ਘਟਨਾ ਇਹ ਪੁਲਿਸ ਨੇ ਜਾਣ ਕੇ ਹੁਣ ਇਹ ਬਣਾਤੀ ਖੋਹਬਾਜੀ ਦੀ, ਜਦ ਕਿ ਨਾਲ ਇੱਕ ਹੋਰ ਪੰਪ ਹੈ, ਤੇਲ ਉੱਥੋਂ ਹੀ ਪਵਾ ਸਕਦੇ ਸੀ। ਹੁਣ ਸਵਾਲ ਇਹ ਹੈ, ਹਾਂਜੀ ਇੱਕ ਮਿੰਟ, ਮੈਂ ਪਹਿਲਾਂ ਮੇਰੀ ਗੱਲ ਤਾਂ ਸੁਣੋ।
ਦੇਖੋ ਜੀ,
ਇਹਨਾਂ ਨੇ ਸਵਾਲ ਤਾਂ ਖੜਾ ਕਰ ਦਿੱਤਾ ਕਿ ਉਹ ਪੰਪ ਵਾਲਾ ਮੇਰਾ ਰਿਸ਼ਤੇਦਾਰ ਹੈ, ਫਿਰ ਤੁਸੀਂ ਉੱਥੇ ਕਿਉਂ ਨਹੀਂ ਉਸ ਮੌਕੇ ਤੇ ਗਏ ਸੀ ਜਦੋਂ ਗੋਲੀਆਂ ਚੱਲੀਆਂ? ਹਾਲਾਂਕਿ ਉਹ ਜਿਹੜਾ ਕਰਿੰਦਾ ਮਰਿਆ ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਮਜੀਠੀਆ ਸਾਹਿਬ ਨੇ।
ਦੇਖੋ ਜੀ, ਜਿੰਨੀਆਂ ਵੀ ਇਹ ਘਟਨਾਵਾਂ ਹੁੰਦੀਆਂ ਨੇ, ਮਤਲਬ ਇਹ ਕੋਈ ਇਕੱਲੇ ਇੱਕ ਬੰਦਾ ਇਹਦੇ ਚ ਦੋਸ਼ੀ ਥੋੜੀ ਹੈ, ਇਹਦੇ ਚ ਸਾਰੀਆਂ ਪਾਰਟੀਆਂ ਦੋਸ਼ੀ ਨੇ।
ਹਾਂਜੀ ਜੀ ਜੀ
ਸਾਰੀਆਂ ਪਾਰਟੀਆਂ ਆਪਦਾ ਸੱਤਾ ਦਾ ਸੁੱਖ ਪ੍ਰਾਪਤ ਕਰਨ ਵਾਸਤੇ ਪੰਜਾਬ ਨੂੰ ਜਿਹੜੀ ਆਪਦੇ, ਕਿਉਂਕਿ ਜਿਹੜੀ ਵਿਰੋਧੀ ਧਿਰ ਦੀ ਭੂਮਿਕਾ ਹੈ ਉਹ ਵਿਰੋਧੀ ਨਹੀਂ ਨਿਭਾ ਰਹੇ, ਰਾਜ ਕਰਨ ਵਾਲੇ ਕੀ ਕਰਨਗੇ ਜੀ?
ਜੀ
ਉਹ ਮਤਲਬ ਇਸ ਤਰ੍ਹਾਂ ਦਾ ਕਹਿਣ ਤੋਂ ਭਾਵ ਇਹ ਹੈ ਵੀ ਜਿਹੜੇ ਅਕਾਲੀ ਨੇ, ਚਾਹੇ ਕਾਂਗਰਸੀ ਨੇ, ਚਾਹੇ ਝਾੜੂ ਵਾਲੇ ਨੇ, ਚਾਹੇ ਬੀਜੇਪੀ ਵਾਲੇ ਨੇ, ਹਰ ਇੱਕ ਗੱਲ ਨੂੰ ਸਿਆਸਤ ਨਾਲ ਦੇਖਦੇ ਨੇ।
ਹਾਂਜੀ ਹਾਂਜੀ
ਇਸ ਕਰਕੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਇਹਨਾਂ ਨੂੰ ਚਾਹੀਦਾ ਤਾਂ ਇਹ ਸੀ ਵੀ ਵਿਰੋਧੀ ਧਿਰਾਂ ਇਕੱਠੀਆਂ ਹੋ ਕੇ ਸਰਕਾਰ ਦੇ ਨਾਲ ਬੈਠ ਕੇ ਮੀਟਿੰਗ ਕਰਨ, ਮੀਟਿੰਗ ਕਰਕੇ ਉਸ ਤੋਂ ਬਾਅਦ ਜਿਹੜੇ ਕੋਈ ਪੰਜਾਬ ਦੇ ਹਾਲਾਤਾਂ ਤੇ ਮਾੜਾ ਮੋਟੀ ਕੋਈ ਡਿਸਕਸ ਕਰਨੀ ਆ ਉਹ ਕਰਕੇ ਤਾਂ ਕਿ ਪੰਜਾਬ ਦੇ ਲੋਕ ਸੁੱਖ ਸ਼ਾਂਤੀ ਦੀ ਜ਼ਿੰਦਗੀ ਬਤੀਤ ਕਰਨ।
ਔਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਕੁਲਦੀਪ ਧਾਲੀਵਾਲ ਨੇ ਵੀ ਅੱਜ ਤੰਜ ਕੱਸਤੇ ਨੇ। ਸਵੇਰੇ ਕੁਝ ਸਮੇਂ ਬਾਅਦ ਆਪਣੇ ਚੈਨਲ ਤੇ ਖਬਰ ਨਸ਼ਰ ਹੋ ਜਾਏਗੀ। ਉਹਨਾਂ ਨੇ ਕਿਹਾ ਕਿ ਬਾਜਵਾ ਬੰਬ ਧਮਾਕੇ ਕੇਸ ਤੇ ਰਾਜਾ ਵੜਿੰਗ ਕਿਉਂ ਨਹੀਂ ਬਾਜਵਾ ਸਾਹਿਬ ਸਾਥ ਦੇ ਰਹੇ। ਉਹਨਾਂ ਨੇ ਬਹੁਤ ਵੱਡਾ ਸਵਾਲ ਖੜਾ ਕਰ ਦਿੱਤਾ ਹੈ, ਕਿਉਂਕਿ ਤੁਹਾਨੂੰ ਦੱਸ ਦਿੰਦਾ ਕਿ ਅੱਜ ਬਾਜਵਾ ਸਾਹਿਬ ਤਾਂ ਉੱਥੇ ਅੱਜ ਗ੍ਰਿਫਤਾਰੀ ਹੋ ਜਾਏਗੀ ਜਾਂ ਹੋ ਚੁੱਕੀ ਹੋਣੀ, ਕਿਉਂਕਿ ਕੱਲ ਬਾਜਵਾ ਸਾਹਿਬ ਖੁਦ ਪੇਸ਼ ਨਹੀਂ ਹੋਏ ਸੀ, ਪਰ ਕੋਰਟ ਨੇ ਸਖਤ ਹਦਾਇਤਾਂ ਦਿੱਤੀਆਂ ਕਿ ਤੁਹਾਨੂੰ ਪੇਸ਼ ਹੋਣਾ ਪੈਣਾ ਹੈ। ਅਸੀਂ ਕਹਿੰਦੇ ਤੁਹਾਡੇ ਤੋਂ 32 ਬੰਬਾਂ ਦਾ ਹਿਸਾਬ ਲੈਣਾ ਹੈ। ਇਹ ਗੱਲ ਆ ਗਿਆ ਕੱਲ ਬਿਆਨ ਦੇਖੋ
ਦੇਖੋ ਜੀ, ਹਿਸਾਬ ਤਾਂ ਉਹ ਤਾਂ ਹੁਣ ਦੇਖੋ ਜਦੋਂ FIR ਦਰਜ ਹੋ ਗਈ, ਉਹ ਤਾਂ ਗਾਹਾਂ ਕੰਮ ਰਹਿ ਗਿਆ ਸਾਰਾ ਮਾਨਯੋਗ ਕੋਰਟਾਂ ਦਾ, ਹਨਾ।
ਜੀ। ਹਾਂਜੀ ਹਾਂਜੀ
ਕੋਰਟਾਂ ਉਹਨਾਂ ਦੇ ਵਿੱਚ ਅਗਲੇ ਨੂੰ ਪ੍ਰੂਫ ਦੇਣਾ ਪਊਗਾ ਕੀ ਗੱਲ ਹੈ, ਕੀ ਬਾਤ ਹੈ। ਮਤਲਬ ਇਹਨਾਂ ਨੇ ਜੋ ਆਪਦਾ ਕੰਮ ਕਰਨਾ ਸੀ ਉਹ ਸਰਕਾਰ ਨੇ ਕਰ ਦਿੱਤਾ।
ਜੀ ਜੀ
ਹੁਣ ਕੰਮ ਰਹਿ ਗਿਆ ਵਕੀਲਾਂ ਦਾ ਤੇ ਮਾਨਯੋਗ ਕੋਰਟਾਂ ਦਾ, ਉਹ ਕਿਸ ਤਰ੍ਹਾਂ ਇਸ ਨੂੰ ਗੱਲ ਨੂੰ ਡੀਲ ਕਰਦੇ ਨੇ ਉਹ ਬਾਅਦ ਚ ਪਤਾ ਲੱਗੂਗਾ।
ਜੀ।
ਗੱਲ ਕਰ ਇਹ ਹੈ ਵੀ ਜਿਹੜਾ ਇਹ ਕਹਿ ਦਿੰਦੇ ਨੇ ਵੀ ਸਾਨੂੰ ਜਾਣ ਕੇ ਬਦਨਾਮ ਕੀਤਾ, ਇਹ ਸਰਕਾਰ ਕੀ ਹੈ ਨਾ ਜੀ, ਮਤਲਬ ਸਰਕਾਰ ਇਹਨਾਂ ਨੂੰ ਬਦਨਾਮ ਕਰਕੇ ਰਾਜੀ ਹੈ ਤੇ ਇਹ ਸਰਕਾਰ ਨੂੰ ਬਦਨਾਮ ਕਰਕੇ ਰਾਜੀ ਨੇ।
ਹਾਂਜੀ ਹਾਂ।
ਗਰਾਊਂਡ ਜ਼ੀਰੋ ਤੇ ਲੋਕਾਂ ਦੇ ਮਸਲੇ, ਲੋਕ ਲਮਕਦੇ ਨੇ, ਲੋਕ ਔਖੇ ਨੇ, ਲੋਕ ਸੌਖੇ ਨੇ, ਉਹਨਾਂ ਦਾ ਇਹਨਾਂ ਨਾਲ ਕੋਈ ਸੰਬੰਧ ਨਹੀਂ।
ਉਹ
ਇਹ ਮੌਜ ਨਾਲ ਬੈਠੇ ਏਸੀ ਦੇ ਰੂਮਾਂ ਦੇ ਵਿੱਚੋਂ ਮਤਲਬ ਇੱਕ ਟਵੀਟ ਕਰ ਦਿੰਦੇ ਨੇ, ਜਿਹਦੇ ਕਰਕੇ ਇਹ ਆਪ ਚੁਲਝੇ ਫਿਰਦੇ ਨੇ।
ਜੀ
ਲੋਕ ਕੰਮਾਂ 'ਚ, ਲੋਕਾਂ ਦਾ ਬੁਰਾ ਹਾਲ, ਲੋਕਾਂ ਦੇ ਹਾਲਾਤ, ਲੋਕਾਂ ਦੀ ਮਾਲੀ ਹਾਲਾਤ, ਦੇਸ਼ ਦੇ ਹਾਲਾਤ, ਦੇਸ਼ ਦੇ ਆਰਥਿਕ ਹਾਲਾਤ ਕਿੱਧਰ ਜਾਂਦੇ ਨੇ, ਕੋਈ ਢੱਠੇ ਖੂਹ 'ਚ ਜਾਣ, ਇਹਨਾਂ ਨੂੰ ਕੋਈ ਚਿੰਤਾ ਨਹੀਂ।
ਜੀ ਜੀ।
ਇਹਨਾਂ ਨੂੰ ਸਿਰਫ ਇਹੀ ਹੈ ਵੀ ਸਾਡੀ ਮੌਜ ਮਸਤੀ ਤੇ ਅਸੀਂ ਸੁਰਖੀਆਂ ਦੇ ਵਿੱਚ ਕਿਵੇਂ ਰਹੀਏ।
ਕਿਉਂਕਿ ਸਹੀ ਕਹਿ ਰਹੇ ਹੋ ਤੁਸੀਂ। ਦੇਖੋ ਵੀ ਆਮ ਲੋਕ ਹੈ ਜਿਹੜੇ ਆਪਾਂ ਸਾਰੇ ਚਾਹੁੰਦੇ ਆ, ਆਪਾਂ ਕਹਿੰਦੇ ਆ ਵੀ ਹੈ ਨਾ ਸਰਕਾਰ ਬਣੇਗੀ, 5 ਸਾਲ ਨਿਕਲਣਗੇ, ਨਵੀਂ ਸਰਕਾਰ ਆ, ਅਸੀਂ ਬਹੁਤ ਆਸਾਂ ਲਾਉਂਦੇ ਹਾਂ ਉਹਨਾਂ ਤੋਂ। ਜਦੋਂ ਸਰਕਾਰ ਬਣ ਜਾਂਦੀ ਹੈ ਤਾਂ ਉਹੀ ਲੋਕ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਨਾ ਵੋਟਾਂ ਮੰਗਣ ਦੀ ਖਾਤਰ ਬਹੁਤ ਕੁਝ ਕਰਦੇ ਨੇ, ਨਸ਼ਾ ਵੀ ਦਿੰਦੇ ਨੇ, ਪੈਸੇ ਵੀ ਦਿੰਦੇ ਨੇ, ਫਿਰ ਆਪਾਂ ਕੱਲ੍ਹ ਵੀ ਗੱਲ ਦਾਲਾਂ ਆਟੇ ਤੇ ਆਪਣੇ ਲੋਕ ਗਿਰ ਜਾਂਦੇ ਨੇ। ਤੇ ਜਦੋਂ ਫਿਰ ਜਦੋਂ ਇਹ ਮੰਤਰੀ ਬਣ ਜਾਂਦੇ ਨੇ, ਸਹੀ ਕਿਹਾ ਤੁਸੀਂ ਡਾਕਟਰ ਸਾਹਿਬ, ਇਹ ਫਿਰ ਆਪਣੀਆਂ ਗੱਡੀਆਂ 'ਚ ਏਸੀਆਂ 'ਚ ਬਹਿੰਦੇ ਨੇ, ਲੋਕਾਂ ਦਾ ਮੁੱਦਾ ਕੋਈ ਨਹੀਂ ਚੱਕ ਰਿਹਾ। ਆਮ ਲੋਕ ਪੰਜਾਬ ਦੇ ਇੰਨੇ ਬੇਰੁਜ਼ਗਾਰ ਨੇ ਵਿਚਾਰੇ, ਹੈ ਨਾ। ਸਿੱਖਿਆ ਕ੍ਰਾਂਤੀ ਠੀਕ ਹੈ, ਹੁਣ ਥੋੜ੍ਹੀ ਜਿਹੀ ਕ੍ਰਾਂਤੀ ਸ਼ੁਰੂ ਹੋਈ ਹੈ ਬੱਚਿਆਂ ਦੇ ਬਾਰੇ, ਭਗਵੰਤ ਮਾਨ ਨੇ ਕਈ ਜਗ੍ਹਾ ਤੇ ਕੀਤੇ ਆ ਉਦਘਾਟਨ, ਅਸੀਂ ਮੰਨਦੇ ਹਾਂ ਕੰਮ ਸ਼ੁਰੂ ਹੋ ਗਏ ਨੇ, ਪਰ ਡਾਕਟਰ ਸਾਹਿਬ ਸਵਾਲ ਉੱਥੇ ਉੱਥੇ ਹੀ ਖੜਾ ਹੈ ਕਿ ਬੇਰੁਜ਼ਗਾਰੀ ਨਹੀਂ ਖਤਮ ਹੋ ਰਹੀ। ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕੀਤਾ ਜਾਂਦਾ ਹੈ ਵੀ ਪੰਜਾਬ ਦੇ ਨੌਜਵਾਨ ਚਿੱਟਾ ਪੀਂਦੇ ਨੇ, ਨਸ਼ਾ ਕਰਦੇ ਨੇ। ਜੇਕਰ ਤੁਸੀਂ ਨੌਕਰੀਆਂ ਦਿਓ ਤਾਂ ਪੰਜਾਬ ਦੇ ਨੌਜਵਾਨ ਨਸ਼ਾ ਜਾਣ ਨਾ ਨਾ।
ਦੇਖੋ, ਨਸ਼ੇ ਤੇ ਤਾਂ ਇੱਕ ਵੱਖਰਾ ਵਿਸ਼ਾ ਹੈ ਜੀ, ਨਸ਼ੇ ਤੇ ਤਾਂ ਡਿਸਕਸ ਵੱਖਰੀ ਹੋਵੇ।
ਹਾਂਜੀ ਹਾਂਜੀ ਜੀ
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਪੰਜਾਬ ਪੰਜਾਬੀਅਤ ਨੂੰ ਬਦਨਾਮ ਕਰਕੇ ਹੀ ਸਿਆਸਤ ਕਰਨੀ ਚਾਹੁੰਦੇ ਨੇ।
ਜੀ
ਇਹ ਕੁਛ ਪਿਛਲੇ ਸਮੇਂ ਤੋਂ ਟ੍ਰੈਂਡ ਚੱਲਿਆ 15 ਕੁ ਸਾਲਾਂ ਤੋਂ ਵੀ ਚੰਗਾ ਕੰਮ ਨਾ ਕਰੋ, ਦੂਜੇ ਦੇ ਹਰ ਇੱਕ ਚੰਗੇ ਕੰਮ ਨੂੰ ਵੀ ਮਾੜਾ ਦਰਸਾ ਕੇ ਆਪ ਸੁਰਖੀਆਂ ਬਟੋਰੋ।
ਹਾਂਜੀ ਹਾਂ ਜੀ।
ਮਤਲਬ ਜਿਹੜੀ ਇਹ ਪੰਜਾਬ ਪੰਜਾਬੀਆਂ ਲਈ, ਪੰਥ ਲਈ, ਆਪਣੇ ਦੇਸ਼ ਲਈ, ਸਟੇਟ ਲਈ ਇਹ ਘਾਤਕ ਬਿਮਾਰੀ ਹੈ। ਇਸ ਬਿਮਾਰੀ ਤੋਂ ਨਿਜਾਤ ਪਾਉਣ ਵਾਸਤੇ ਸਾਨੂੰ ਮਿਲ ਬੈਠ ਕੇ ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ, ਕੋਈ ਇਹੀਆਂ ਜਿਹੀਆਂ ਮੀਟਿੰਗਾਂ ਕਰਕੇ ਇਹੋ ਜਿਹੇ ਗੁਰਮਤੇ ਪਾਸ ਕਰਨੇ ਚਾਹੀਦੇ ਨੇ ਵੀ ਜਿਹੜੇ ਦੇਸ਼ ਦਾ ਭਲਾ ਕਰਨ, ਸਟੇਟ ਦਾ ਭਲਾ ਕਰਨ, ਪਬਲਿਕ ਦਾ ਭਲਾ ਕਰਨ।
ਜੀ ਕਿਉਂਕਿ ਡਾਕਟਰ ਸਾਹਿਬ, ਮੈਂ ਨਾ ਨੰਬਰ ਲੈ ਲਿਆ ਬੀਬੀ ਜਗੀਰ ਕੌਰ ਜੀ ਦਾ ਤੇ ਮੈਂ ਕੋਸ਼ਿਸ਼ ਕਰਾਂਗਾ ਦੁਪਹਿਰੇ ਉਹਨਾਂ ਨਾਲ ਫੋਨ ਲਾਈਨ ਤੇ ਗੱਲ ਕਰਨ ਦੀ। ਤੁਸੀਂ ਵੀ ਆਪਣਾ ਦੱਸਿਓ ਸਵਾਲ ਮੈਨੂੰ, ਮੈਂ ਕੀ ਪੁੱਛਾਂ, ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਉਹ ਬੰਦਾ ਦੇਖੋ ਇੰਨੇ ਪਿਆਰ ਨਾਲ ਕੋਈ ਗਲਤ ਸ਼ਬਦ ਬੋਲਿਆ ਨਹੀਂ, ਤੁਸੀਂ ਵੀਡੀਓ ਦੇਖੀ ਹੋਣੀ, ਮੈਂ ਵੀ ਦੇਖੀ ਹੈ, ਉਹ ਬੰਦੇ ਨੇ ਸਿਰਫ ਆਪਣਾ ਕਹਿ ਸਕਦੇ ਪਾਰਟੀ ਵਰਕਰ ਹੈ, ਉਹਦਾ ਆਪਣਾ ਹੱਕ ਮੰਗਣਾ ਜਾਂ ਪੁੱਛਣਾ ਫਰਜ਼ ਬਣਦਾ ਹੈ। ਉਹਨੇ ਕੁਝ ਗਲਤ ਅਪਸ਼ਬਦ ਨਹੀਂ ਬੋਲੇ, ਕੁਝ ਨਹੀਂ ਕਿਹਾ। ਹਾਂ, ਉਹਨੇ ਗਲਤੀ ਕੀਤੀ ਹੈ।
ਦੇਖੋ ਜੀ,
ਡਾਕਟਰ ਸਾਹਿਬ, ਮੈਂ ਤੁਹਾਨੂੰ ਕਾਨੂੰਨ ਪਤਾ ਹੈ, ਇਹ ਪੁੱਛਣਾ ਚਾਹੁੰਦਾ ਕਿਉਂਕਿ ਮੇਰੀ ਇੱਕ ਬੰਦੇ ਨਾਲ ਗੱਲ ਹੋ ਰਹੀ ਸੀ ਵੀ ਕੀ ਉਸ ਬੰਦੇ ਦੀ ਜਿਹੜੀ ਵੀਡੀਓ ਆਡੀਓ ਵਾਇਰਲ ਕੀਤੀ ਹੈ, ਕਹਿੰਦਾ ਵੀ ਇਹ ਜਾਇਜ਼ ਹੈ, ਕਿਉਂਕਿ ਕਹਿੰਦਾ ਵੀ ਕੋਰਟ ਤਾਂ ਇਹ ਕਹਿੰਦੀ ਨਹੀਂ। ਮੈਂ ਕਿਹਾ ਵੀ ਇਸ ਬਾਰੇ ਮੈਂ ਆਪਣੇ ਸਹਿਯੋਗੀ ਤੋਂ ਪੁੱਛ ਲਾਂਗਾ ਲਾਈਵ ਦੇ ਵਿੱਚ ਕਿ ਉਹ ਸਹੀ ਹੈ ਜਿਹੜਾ ਉਹਨੇ।
ਦੇਖੋ ਜੀ, ਕੋਰਟ ਤਾਂ ਨਹੀਂ, ਖੈਰ ਇਹ ਤਾਂ ਗੱਲ ਹੈ ਵੀ ਜਿਹੜੀ ਵਾਇਰਲ ਕਰਨੀ ਹੁੰਦੀ ਹੈ ਨਾ ਕੋਈ, ਉਹਦੀ ਜਿਹੜੇ ਦੀ ਹੁੰਦੀ ਆ ਉਹਦੇ ਨਾਲ ਪਹਿਲਾਂ ਕੰਟੈਕਟ ਕੀਤਾ ਜਾਣਾ ਹੁੰਦਾ, ਉਦੋਂ ਬਾਅਦ ਚ ਵਾਇਰਲ ਕਰਨੀ ਹੁੰਦੀ ਹੈ।
ਜੀ ਓਕੇ,
ਗੱਲ ਕਰ ਵੀ ਇਹ ਵਾਇਰਲ ਕਰਨ ਵਾਲੀ ਤਾਂ ਨਾ ਹੀ ਤਾਂ ਵਾਇਰਲ ਕਰਨ ਵਾਲੇ ਨੂੰ ਕੋਈ ਬਹੁਤਾ ਇਹਦੇ ਚ ਬੈਨੀਫਿਟ ਮਿਲਣ ਵਾਲੀ ਗੱਲਬਾਤ ਹੈ ਤੇ ਨਾ ਹੀ ਕੋਈ ਬਦਨਾਮੀ ਔਰ ਬੀਬਾ ਜੀ ਨੂੰ ਕੋਈ ਮਿਲਣ ਵਾਲੀ ਹੈ ਵੀ ਕੋਈ ਇਹਦੇ ਚ ਉਹ ਹੈ।
ਹਾਂਜੀ ਹਾਂਜੀ ਜੀ
ਉਹਨਾਂ ਨੇ ਤਾਂ ਇਹੀ ਗੱਲ ਕਹੀ ਹੈ ਵੀ ਤੁਸੀਂ 10 ਸਾਲ ਅੱਡ ਉਦੋਂ ਨਾਲ ਰਹੇ ਜੀ, ਫਿਰ ਉਹ ਭਗੌੜੇ ਸੀ, ਫਿਰ ਹੋ ਜਾਂਦੇ ਤੁਸੀਂ ਭਗੌੜੇ। ਮਤਲਬ ਜਾਂ ਤਾਂ ਬੀਬਾ ਜੀ ਇਸ ਗੱਲ ਤੇ ਮਤਲਬ ਇੱਕ ਲੋਕਾਂ ਦੇ ਵਿੱਚ ਸਪਸ਼ਟੀਕਰਨ ਜਾਂ ਇਸ ਤਰ੍ਹਾਂ ਦਾ ਹੋਵੇ ਵੀ ਮੈਨੂੰ ਮਤਲਬ ਇਸ ਤਰ੍ਹਾਂ ਦਾ ਕੁਝ ਕਿਹਾ, ਉਹਦੇ ਕਰਕੇ ਮੇਰੇ ਮਨ ਨੂੰ ਜਿਹੜੀ ਠੇਸ ਲੱਗੀ, ਜਾਂ ਵੀ ਕੋਈ ਪੰਥ ਪ੍ਰਤੀ ਕੋਈ ਗਲਤ ਅਪਸ਼ਬਦ ਕਿਹਾ ਉਹਨਾਂ ਨੇ ਵੀ ਤੁਸੀਂ ਭਾਈ ਪੰਥ ਦੇ ਵਿੱਚ ਜਦੋਂ ਸੀਗੇ ਉਦੋਂ ਤੁਸੀਂ ਆਹ ਕੁਛ ਕੀਤਾ।
ਹਾਂ।
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਕੋਈ ਮਾੜੇ ਮੋਟੇ ਦੇਖੋ ਜਿਹੜੀਆਂ ਇਹ ਗੱਲਾਂ ਹੁੰਦੀਆਂ ਨੇ, ਇਹ ਲੀਡਰਾਂ ਦੇ ਪ੍ਰਤੀ ਮਾੜਾ ਮੋਟਾ ਚੱਲਦਾ ਰਹਿੰਦਾ, ਇਸ ਨੂੰ ਬਹੁਤਾ ਤੂਲ ਦੇ ਕੇ ਕੋਈ ਹੋਰ ਨਵੇਂ ਪੰਗੇ ਖੜੇ ਕਰਨ ਨਾਲੋਂ ਬਿਹਤਰ ਇਹੀ ਹੈ ਵੀ ਇਹਨੂੰ ਨਜਿੱਠਿਆ ਜਾਵੇ ਜਾਂ ਕੋਈ ਛੱਡਿਆ ਜਾਵੇ।
ਡਾਕਟਰ ਸਾਹਿਬ, ਤੁਹਾਨੂੰ ਐ ਨਹੀਂ ਲੱਗਦਾ ਵੀ ਦੇਖੋ ਜਿਹੜਾ ਬੀਬੀ ਜਗੀਰ ਕੌਰ ਦਾ ਗ੍ਰਾਫ ਹੈ, ਤੁਹਾਨੂੰ ਪਤਾ ਪਿਛਲੇ ਕਾਫੀ ਸਮੇਂ ਤੋਂ ਸੁਰਖੀਆਂ 'ਚ ਹੈ ਹੀ ਨਹੀਂ, ਬਿਲਕੁਲ ਨਹੀਂ ਹੈਗੇ, ਤੇ ਲੋਕ ਵੀ ਕਾਫੀ ਟੁੱਟ ਗਏ ਨੇ। ਇਹ ਲੱਗਦਾ ਤੁਹਾਨੂੰ ਜੇ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦੇ ਦਿੱਤਾ, ਹੁਣ ਆ ਬੀਬੀ ਜਗੀਰ ਕੌਰ ਜੀ ਦਾ ਬਿਆਨ ਆ ਗਿਆ, ਮਜੀਠੀਆ ਦਾ ਬਿਆਨ ਆ ਗਿਆ, ਇਹ ਲੋਕ ਹੁਣ ਇਹ ਚਾਹੁੰਦੇ ਨੇ ਵੀ ਅਸੀਂ ਆਪਣਾ ਫੇਮ ਬਣਾਈਏ ਲੋਕਾਂ ਸਾਹਮਣੇ ਕਿਸੇ ਨਾ ਕਿਸੇ ਤਰੀਕੇ ਆਈ ਵੀ ਅਸੀਂ ਜਿੰਦਾ, ਅਸੀਂ ਮਾਰਕੀਟ 'ਚ ਬੈਠੇ ਹਾਂ, ਸਾਨੂੰ ਭੁੱਲੋ ਨਾ। ਕੀ ਇਹ ਇੱਕ ਸਟੰਟ ਤਾਂ ਨਹੀਂ ਰਾਜਨੀਤਿਕ?
ਹਾਂਜੀ, ਇਹਨਾਂ ਗੱਲਾਂ ਤੋਂ ਇਹੀ ਗੱਲ ਜਾਪਦੀ ਹੈ ਵੀ ਸਰਕਾਰ ਦੇ ਜਿਹੜੇ ਕੰਮ ਨੇ, ਚਾਹੇ ਸਖਤ ਕੰਮ ਨੇ ਚਾਹੇ ਨਰਮ ਕੰਮ ਨੇ, ਸਰਕਾਰ ਦੇ ਕੰਮਾਂ ਤੋਂ ਬਖਲਾਏ ਹੋਏ ਇਹ ਅਖਬਾਰਾਂ ਦੀਆਂ ਸੁਰਖੀਆਂ ਵਿੱਚ ਆਉਣ ਦੇ ਮਾਰੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਘਟਨਾਕ੍ਰਮ ਨੂੰ ਮਤਲਬ ਅੰਜਾਮ ਜਾਂ ਦਵਾ ਕੇ ਨਾ, ਅੰਜਾਮ ਦਵਾਉਣ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ ਵੀ ਉਸ ਗੱਲ ਦੇ ਉੱਤੇ ਕੋਈ ਵਾਧਾ ਘਾਟਾ ਜਾਂ ਗੱਲਬਾਤ ਕਰਕੇ ਜਾਂ ਉਸ ਦੀ ਜ਼ਿੰਮੇਵਾਰੀ ਦੇ ਹਿਸਾਬ ਦੇ ਨਾਲ ਮਤਲਬ ਸੁਰਖੀਆਂ 'ਚ ਰਹਿਣ ਦੀ ਕੋਸ਼ਿਸ਼ ਕਰਦੇ ਨੇ।
ਜੀ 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 ਜੀ।
ਜਿਹੜੀ ਸਰਕਾਰ ਮਤਲਬ ਲੋਕਾਂ ਦੇ ਕੰਮ ਕਰ ਰਹੀ ਹੈ ਉਹਦੇ ਮੁਤਾਬਕ ਆਪੋਜੀਸ਼ਨ ਵਾਲੇ ਆਪਦੀ ਭੂਮਿਕਾ ਨਿਭਾ ਕੇ ਹਾਈਲਾਈਟ ਹੋਣ ਤਾਂ ਬਿਹਤਰ ਹੋਵੇਗਾ।
ਡਾਕਟਰ ਸਾਹਿਬ, ਇੱਕ ਅਪਡੇਟ ਹੋਰ ਆ ਗਈ ਹੈ ਮੇਰੇ ਕੋਲੋਂ, ਸਾਡੇ ਭਰਾ ਨੇ ਭੇਜਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਯਾਨੀ ਕਿ ਮੀਡੀਆ ਸਲਾਹਕਾਰ ਨੇ, ਨਾਮ ਨਹੀਂ ਹਜੇ ਆਇਆ, ਤੁਹਾਨੂੰ ਸ਼ਾਇਦ ਪਤਾ ਹੋਣਾ, ਮੈਂ ਆ ਵੀ ਜਾਏਗਾ, ਉਹਨਾਂ ਨੇ ਕਹਿਤਾ ਹੈ ਵੀ ਭਗਵੰਤ ਮਾਨ ਸਰਕਾਰ ਦੇ ਇਸ਼ਾਰਿਆਂ ਤੇ ਇਹ ਕੀਤਾ ਗਿਆ ਸਾਰਾ ਕੁਝ, ਉਹ ਬੰਦਾ ਯਾਨੀ ਕਿ ਭਗਵੰਤ ਮਾਨ ਸਰਕਾਰ ਦਾ ਹੈ। ਇਹ ਦੇਖੋ, ਇਹ ਅਕਾਲੀ ਦਲ ਨੇ ਇਲਜ਼ਾਮ ਲਗਾਤੇ ਨੇ।
ਕੌਣ ਬੰਦਾ ਜੀ?
ਇਹ ਆਪਣਾ ਪ੍ਰੈਸ ਸੈਕਟਰੀ ਹੈ ਜੀ ਅਕਾਲੀ ਦਲ ਦੇ।
ਨਹੀਂ, ਇਹ ਤਾਂ ਹੈਗੇ ਨੇ ਵੀ ਦੋਸ਼ ਕਿਹੜੇ ਬੰਦੇ ਤੇ ਲਾਇਆ?
ਜਿਹੜਾ ਬੰਦੇ ਨੇ ਉਹ ਕੀਤੀ ਹੈ ਨਾ, ਜਿਹੜਾ ਫੋਨ ਕਰ ਰਿਹਾ ਜਗੀਰ ਕੌਰ ਨੂੰ, ਜਿਹਨੇ ਇਹ ਆਡੀਓ ਵਾਇਰਲ ਕੀਤੀ ਹੈ, ਕਹਿੰਦੇ ਵੀ ਭਗਵੰਤ ਮਾਨ ਦਾ ਬੰਦਾ ਹੈ।
ਦੇਖੋ ਜੀ, ਭਗਵੰਤ ਮਾਨ, ਇਹ ਤਾਂ ਗੱਲ ਇਹ ਹੈ ਜੀ ਭਗਵੰਤ ਮਾਨ ਦਾ ਕਿ ਸਾਰਾ ਪੰਜਾਬ ਹੀ ਭਗਵੰਤ ਮਾਨ ਦਾ ਸੀ ਜਦੋਂ ਭਗਵੰਤ ਮਾਨ ਨੂੰ 92 ਬੰਦੇ ਜਿੱਤਿਆ ਕੇ ਦਿੱਤੇ ਹਨਾ।
ਜੀ ਜੀ।
ਹੁਣ ਉਹ ਤਾਂ ਸਾਰਾ ਪੰਜਾਬ ਹੀ ਉਹਨਾਂ ਦਾ ਸੀ। ਹੁਣ ਠੀਕ ਹੈ ਵੀ ਮਤਲਬ ਦੋਸ਼ ਲਾਉਣੇ ਨੇ ਜਾਂ ਨਾ ਲਾਉਣੇ ਨੇ ਤਾਂ ਸਿਆਸੀ ਲੀਡਰਾਂ ਦਾ ਕੰਮ ਹੁੰਦਾ ਹੈ। ਗੱਲ ਕਰ ਵੀ ਐਡੀ ਗੱਲ ਨਹੀਂ ਹੈਗੀ, ਕੋਈ ਕਿਸੇ ਨੂੰ ਕੋਈ ਗਲਤ ਨਹੀਂ ਕਿਹਾ ਕਿਸੇ ਤੋਂ। ਥੋੜਾ ਜਿਹਾ ਵਿਰੋਧੀ ਧਿਰਾਂ ਨੂੰ ਵੀ ਇਸ ਗੱਲ ਤੋਂ ਸੰਕੋਚ ਕਰਨਾ ਚਾਹੀਦਾ ਹੈ ਵੀ ਮਾਹੌਲ ਹੈ ਜਿਹੜਾ ਅਫੜਾ ਤਫੜੀ ਦਾ ਬਣਾਉਣ ਦੇ ਵਿੱਚ ਸਹਿਯੋਗ ਨਾ ਦੇਣ। ਜੇ ਸਰਕਾਰ ਦਾ ਸਹਿਯੋਗ ਦੇਣ ਤਾਂ ਕਿ ਪਬਲਿਕ ਸੌਖੀ ਹੋਵੇ, ਪਬਲਿਕ ਸੌਖੀ ਹੋਣ ਦੇ ਨਾਲ ਮਾਹੌਲ ਹੈ ਜਿਹੜਾ ਉਹ ਸ਼ਾਂਤੀਪੂਰਵਕ ਹੋਵੇ, ਕੋਈ ਡਰ ਦਾ ਮਾਹੌਲ ਨਾ ਹੋਵੇ, ਕੋਈ ਲੁੱਟ ਖੋਹ ਨਸ਼ੇ ਵਾਲਾ ਮਸਲਾ ਨਾ ਹੋਵੇ। ਮਤਲਬ ਸਰਕਾਰਾਂ ਨੂੰ ਤੇ ਵਿਰੋਧੀ ਧਿਰਾਂ ਨੂੰ ਬੈਠ ਕੇ ਮਸਲਾ ਤਾਂ ਇਹ ਨਜਿੱਠਣਾ ਚਾਹੀਦਾ ਸੀ ਵੀ ਆਪਾਂ ਰਲ ਕੇ ਸ਼ਰਾਬ ਦੇ ਠੇਕੇ ਘਟਾਈਏ, ਆਪਾਂ ਰਲ ਕੇ ਨਸ਼ੇ ਨੂੰ ਘਟਾਈਏ, ਆਪਾਂ ਰਲ ਕੇ ਕ੍ਰਾਈਮ ਨੂੰ ਘਟਾਈਏ।
ਹਾਂ, ਜੀ ਜੀ, ਜੀ
ਮਤਲਬ ਇਹ ਇੱਕ ਦੂਜੇ ਤੇ ਦੋਸ਼ ਲਾ ਕੇ ਜਾਂ ਕੋਈ ਗਲਤ ਹਰਕਤਾਂ ਕਰਕੇ ਮਤਲਬ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਮਾਨ ਸਾਹਿਬ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ
ਜੀ। ਤੁਹਾਨੂੰ ਲੱਗਦਾ ਨਹੀਂ ਵੀ ਦੇਖੋ ਚਲੋ ਜਿਹੜਾ ਕੁਝ ਹੋਇਆ ਹੋਇਆ, ਬੀਬੀ ਜਗੀਰ ਕੌਰ ਜੀ ਨੂੰ ਵੀ ਏਦਾਂ ਬਿਆਨ ਦੇਣਾ ਨਹੀਂ ਚਾਹੀਦਾ ਸੀ। ਹਾਂ, ਉਹ ਗੱਲਬਾਤ ਕਰਦੇ, ਐਸਜੀਪੀਸੀ ਦੇ ਕੋਲ ਜਾਂਦੇ ਜਾਂ ਭਗਵੰਤ ਮਾਨ ਸਾਹਿਬ ਨੂੰ ਬਕਾਇਦਾ ਮਿਲ ਸਕਦੇ ਆ, ਮੰਤਰੀ ਰਹੇ ਨੇ ਉਹ। ਇਹ ਜਿਹੜਾ ਮੁੱਦਾ ਕਾਫੀ ਠੰਡਾ ਪੈ ਸਕਦਾ ਸੀ, ਇਹ ਉਹਨਾਂ ਦੇ ਵੱਲੋਂ ਖੁਦ ਹੀ ਵਧਾਇਆ ਗਿਆ ਵੀ ਜੋ ਮਾਫੀ ਨਹੀਂ ਮੰਗੇਗਾ ਤਾਂ ਮੈਂ FIR ਕਰਾਵਾਂਗੀ। ਜੇ ਤੁਸੀਂ FIR ਕਰਾਣੀ ਫਿਰ ਸਿੱਧੇ ਹੀ ਕਰਾ ਦਿਓ।
ਦੇਖੋ ਜੀ, ਉਹਨਾਂ ਨੂੰ ਕੋਈ ਮਤਲਬ ਕੋਈ ਹਾਰਟ ਪੰਚ ਹੋਇਆਗਾ ਤਾਂ ਹੀ ਉਹਨਾਂ ਨੇ ਇਹ ਗੱਲ ਕਹੀ ਹੈ।
ਜੀ ਜੀ
ਵੈਸੇ ਕਈ ਵਾਰੀ ਕੀ ਹੁੰਦਾ, ਬੰਦੇ ਦਾ ਮਨ ਕਿਸੇ ਪਾਸੇ ਹੋਰ ਹੁੰਦਾ ਤੇ ਉਹਨੂੰ ਸੋਚ ਹੀ ਵਾਲੇ ਪਾਸੇ ਕੋਈ ਹੋਰ ਹੁੰਦਾ।
ਜੀ।
ਇਸ ਕਰਕੇ ਕੋਈ ਗੱਲ ਨਹੀਂ ਹੈ, ਵੱਡੀ ਗੱਲ ਐਡਾ ਮਤਲਬ ਸਾਰਾ ਮਸਲਾ ਹੱਲ ਹੋ ਜੂ, ਅੱਜ ਨਹੀਂ ਤਾਂ ਕੱਲ। ਕੋਈ ਹੋਰ ਬਹੁਤੀ ਚਿੰਤਾ ਵਾਲੀ ਜਾਂ ਕਿਸੇ ਤੇ ਕੋਈ ਦੋਸ਼ ਪ੍ਰਤੀ ਦੋਸ਼ ਇਹ ਕੋਈ ਬਹੁਤਾ ਚੱਕਰ ਨਹੀਂ ਹੈ। ਸਾਰਾ ਪ੍ਰਮਾਤਮਾ ਭਲੀ ਕਰੂ।
ਕਿਉਂਕਿ ਡਾਕਟਰ ਸਾਹਿਬ ਇੱਕ ਗੱਲ ਇਹ ਹੈ, ਜਦੋਂ ਦਾ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ ਗਿਆ, ਜੇ 5-7 ਦਿਨ ਹੀ ਹੋਇਆ, ਉਸ ਤੋਂ ਬਾਅਦ ਰੋਜ਼ ਹੀ ਕੋਈ ਨਾ ਕੋਈ ਮੁੱਦਾ ਖੜਾ ਹੋ ਰਿਹਾ। ਕੀ ਤੁਹਾਨੂੰ ਲੱਗਦਾ ਨਹੀਂ ਸੁਖਬੀਰ ਬਾਦਲ ਦਾ ਪ੍ਰਧਾਨ ਬਣਨਾ ਕਈ ਬੰਦਿਆਂ ਨੂੰ ਯਾਨੀ ਮਨਜ਼ੂਰ ਹੀ ਨਹੀਂ ਲੱਗਿਆ, ਇਹੀ ਕਾਰਨ ਹੈ ਮੇਨ?
ਹਾਂ, ਇਹ ਸਭ ਤੋਂ ਵੱਡਾ ਕਾਰਨ ਹੀ ਇਹ ਹੈ ਜੀ।
ਜੀ।
ਸਭ ਤੋਂ ਵੱਡਾ ਕਾਰਨ ਇਹੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜਿਹੜੀ ਨਿਯੁਕਤੀ ਹੋਈ ਹੈ ਉਹ ਇਹਨਾਂ ਦੇ।
ਚਲੋ ਅਖੀਰਲਾ ਇੱਕ ਅਹਿਮ ਸਵਾਲ, ਤੁਹਾਨੂੰ ਕੀ ਲੱਗਦਾ ਹੈ ਵੀ ਉਹ ਬੰਦੇ ਨੂੰ ਮਾਫੀ ਮੰਗਣੀ ਚਾਹੀਦੀ ਹੈ ਜਾਂ ਨਹੀਂ? ਬਸ।
ਨਹੀਂ, ਮਾਫੀ ਤਾਂ ਮੰਗਣ, ਦੇਖੋ ਵੱਡੇ ਨੇ ਮੰਗ ਲੈਣ ਤਾਂ ਕੋਈ ਗੱਲ ਨਹੀਂ, ਵੈਸੇ ਮਾਫੀ ਮੰਗਣ ਵਾਲੀ ਗੱਲ ਵੀ ਕੋਈ ਹੈ ਨਹੀਂ।
ਜੀ, ਜੀ ਜੀ
ਮਿਲ ਬੈਠ ਕੇ ਮਤਲਬ ਨਾਲੇ ਚਾਹ ਪੀ ਆਉਣ, ਨਾਲੇ ਉਧਰ ਇੱਕ ਦੂਜੇ ਨੂੰ ਜਵਾਬ ਦੇ ਕੇ ਸੰਤੁਸ਼ਟ ਕਰਾਇਆ ਆਉਣ।
ਜੀ,
ਇਹਦੇ ਵਿੱਚ ਪੰਜਾਬ ਦੀ ਵੀ ਬਿਹਤਰੀ ਹੈ, ਬੀਬਾ ਜੀ ਦੀ ਤੇ ਉਹਦੀ ਬੰਦੇ ਦੀ ਤੇ ਸਾਰੇ ਪੰਜਾਬ ਦੀ।
ਜੀ। ਤੁਹਾਨੂੰ ਕੀ ਲੱਗਦਾ ਹੈ, ਜੇਕਰ ਉਹ ਭਰਾ ਮਾਫੀ ਮੰਗੇਗਾ ਤਾਂ ਬੀਬੀ ਜਗੀਰ ਕੌਰ ਜੀ ਮੰਨ ਜਾਣਗੇ? ਲੱਗਦਾ ਤੁਹਾਨੂੰ?
ਮੰਨਣਗੇ, ਪੱਕਾ ਮੰਨਣਗੇ ਜੀ। ਇਹ ਜਿਹੜੇ ਵੱਡੇ ਲੀਡਰ ਹੁੰਦੇ ਨੇ, ਇਹਨਾਂ ਦੇ ਦਿਲ ਵੀ ਥੋੜੇ ਜਿਹੇ ਵੱਡੇ ਹੁੰਦੇ ਨੇ, ਇਸ ਕਰਕੇ ਇਹ ਕੋਈ ਗੱਲ ਨਹੀਂ ਹੈ ਇਹਨਾਂ ਨੂੰ।
ਚਲੋ ਮੈਂ ਆਸ ਕਰਦਾ ਤੇ ਦੁਪਹਿਰੇ ਜਦੋਂ ਵੱਡੇ ਬੀਬਾ ਦਿਲ ਵਾਲੇ ਬੀਬਾ ਜੀ ਨਾਲ ਗੱਲ ਹੋਏਗੀ ਨਾ, ਤੁਹਾਨੂੰ ਮੈਂ ਲਾਈਨ ਤੇ ਲਾਂਗਾ, ਯਾਦ ਰੱਖਿਓ। ਫਿਰ ਤੁਸੀਂ ਬੀਬਾ ਜੀ ਨੂੰ ਸਵਾਲ ਕਰੋ, ਚਾਰ ਮੈਂ ਵੀ ਕਰਾਂਗਾ, ਠੀਕ ਹੈ ਨਾ ਡਾਕਟਰ ਸਾਹਿਬ? ਮੇਰੇ ਕੋਲ ਨੰਬਰ ਆ ਗਿਆ, ਰਣਧੀਰ ਰਖੜਾ ਨੇ ਭੇਜਤਾ, ਮੈਂ ਦੁਪਹਿਰੇ ਉਹਨਾਂ ਨੂੰ ਲਾਈਵ ਤੇ ਲਾਂਗਾ ਤੇ ਤੁਸੀਂ ਵੀ ਵੱਡੇ ਦਿਲ ਵਾਲੇ ਬੀਬਾ ਜੀ ਨੂੰ ਯਾਦ ਕਰ ਲਿਓ ਮਰ ਜਾ।
ਠੀਕ ਹੈ ਜੀ, ਠੀਕ ਹੈ ਜੀ,
ਤੇ ਧੰਨਵਾਦ ਡਾਕਟਰ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ ਜੀ।
ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਜੀ, ਸਾਡੇ ਸਹਿਯੋਗੀ, ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ, ਬਹੁਤ ਹੀ ਅਹਿਮ ਮੁੱਦਾ ਸੀ ਕਿ ਬੀਬੀ ਜਗੀਰ ਕੌਰ ਦੀ ਇੱਕ ਯਾਨੀ ਕਿ ਵਿਅਕਤੀ ਵੱਲੋਂ ਫੋਨ ਕੀਤਾ ਗਿਆ ਜਗੀਰ ਕੌਰ ਨੂੰ, ਬਹੁਤ ਇੱਕ ਤੰਜ ਕਸੇ ਗਏ ਆਪਣੇ ਵੱਲੋਂ ਉਹਨਾਂ ਦੇ ਵੱਲੋਂ ਵੀ ਸੁਖਬੀਰ ਬਾਦਲ ਦਾ ਪ੍ਰਧਾਨ ਬਣਾ ਦਿੱਤਾ ਗਿਆ ਤੇ ਉਲਟਾ ਮੈਡਮ ਕਹਿ ਰਹੇ ਨੇ ਬੀਬੀ ਜਗੀਰ ਕੌਰ ਜੀ ਅਸੀਂ ਉਹ ਬਣਾਇਆ। ਤਾਂ ਉਹਨਾਂ ਨੇ ਕਿਹਾ ਵਰਕਰ ਨੇ ਵੀ ਸਾਡਾ ਹੁਣ ਕੀ ਬਣੇਗਾ, ਆਪਾਂ ਕਿੱਥੇ ਆਵਾਂਗੇ? ਤਾਂ ਉਹਨਾਂ ਨੇ ਕਿਹਾ ਆਪਾਂ ਆਪਣਾ ਨਵਾਂ ਸ਼੍ਰੋਮਣੀ ਅਕਾਲੀ ਦਲ ਬਣਾ ਲਾਂਗੇ। ਕਮਾਲ ਹੈ। ਤਾਂ ਉਹ ਬੰਦੇ ਨੇ ਜਿਹੜੀ ਉਹ ਆਡੀਓ ਸੀ ਉਹ ਵਾਇਰਲ ਕਰ ਦਿੱਤੀ, ਜਿਸ ਭੜਕ ਗਏ। ਉਹਨਾਂ ਨੇ ਅੱਜ ਸ਼ਾਮ 7 ਵਜੇ ਟਾਈਮ ਦਿੱਤਾ ਹੈ ਉਸ ਬੰਦੇ ਨੂੰ ਕਿ ਜੇਕਰ ਉਹ ਮਾਫੀ ਮੰਗਦਾ ਤਾਂ ਠੀਕ ਹੈ, ਨਹੀਂ ਫਿਰ ਕਹਿੰਦੇ ਮੈਂ ਉਹਨਾਂ ਤੇ FIR ਕਰਾਵਾਂਗੀ। ਹਾਲਾਂਕਿ ਤੁਹਾਨੂੰ ਦੱਸਦਾ ਕਿ ਇਸ ਤੇ ਹੁਣ ਰਾਜਨੀਤਿਕ ਟਿੱਪਣੀਆਂ ਵੀ ਹੋਣੀ ਸ਼ੁਰੂ ਹੋ ਗਈਆਂ ਨੇ। ਉਧਰੋਂ ਵਿਕਰਮ ਮਜੀਠੀਆ ਦਾ ਬਿਆਨ ਆ ਗਿਆ ਹੈ, ਹਾਂ ਕਈ ਹੋਰ ਜਿਹੜੇ ਅਜਿਹੇ ਲੀਡਰ ਨੇ ਉਹਨਾਂ ਦਾ ਬਿਆਨ ਆਇਆ ਵੀ ਇਹ ਸਾਰਾ ਕੁਝ ਭਗਵੰਤ ਮਾਨ ਦੀ ਸ਼ਹਿ ਦੇ ਉੱਪਰ ਕਰਾਇਆ ਗਿਆ। ਉਹ ਜਿਹੜਾ ਬੰਦਾ ਆਡੀਓ ਕਰ ਰਿਹਾ ਉਹ ਭਗਵੰਤ ਮਾਨ ਸਾਹਿਬ ਦਾ ਬੰਦਾ ਹੈ। ਹਾਲਾਂਕਿ ਇਹ ਸਪਸ਼ਟ ਨਹੀਂ ਹੋ ਸਕਿਆ। ਹੁਣ ਦੇਖਦੇ ਹਾਂ ਅੱਜ ਸ਼ਾਮ ਤੋਂ ਪਹਿਲਾਂ ਉਹ ਬੰਦਾ ਮਾਫੀ ਮੰਗਦਾ ਹੈ ਕਿ ਨਹੀਂ, ਕਿ ਬੀਬੀ ਜਗੀਰ ਕੌਰ ਦਾ ਗੁੱਸਾ ਠੰਡਾ ਹੋਏਗਾ ਜਾਂ ਨਹੀਂ। ਅਸੀਂ ਵੀ ਕੋਸ਼ਿਸ਼ ਕਰਾਂਗੇ ਦੁਪਹਿਰ ਨੂੰ ਬੀਬੀ ਜਗੀਰ ਕੌਰ ਨੂੰ ਲਾਈਨ ਤੇ ਲੈਣ ਦੀ, ਜੇ ਉਹ ਵਿਹਲੇ ਹੋਏ ਤਾਂ ਜ਼ਰੂਰ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਉਹ ਵੀ ਤੱਥ ਦਿਖਾਵਾਂਗੇ ਜੋ ਸੱਚ ਹੈ ਉਹ ਬੀਬੀ ਆਪ ਸਾਨੂੰ ਦੱਸਣ। ਸੋ ਦੋਸਤੋ, ਤੁਹਾਨੂੰ ਸਾਡਾ ਇਹ ਮੁੱਦਾ ਕਿਵੇਂ ਲੱਗਿਆ ਪਲੀਜ਼ ਸਾਨੂੰ ਲਾਈਕ ਤੇ ਕਮੈਂਟ ਕਰਿਓ। ਜੇਕਰ ਤੁਹਾਨੂੰ ਲੱਗਦਾ ਹੈ ਤੁਹਾਡਾ ਕੋਈ ਆਪਣਾ ਮੁੱਦਾ ਹੈ ਤਾਂ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ, ਅਸੀਂ ਤੁਹਾਡੇ ਮੁੱਦੇ ਵੀ ਚੱਕਾਂਗੇ, ਜਾਂ ਸਾਨੂੰ ਫੋਨ ਤੇ ਗੱਲਬਾਤ ਕਰਿਆ ਕਰੋ, ਸਾਡਾ ਨੰਬਰ ਜਿਹੜਾ ਡਿਸਪਲੇ ਹੁੰਦਾ ਉਸ ਤੇ ਗੱਲਬਾਤ ਕਰਿਆ ਕਰੋ, ਤੁਹਾਡੇ ਮੁੱਦੇ ਵੀ ਅਸੀਂ ਉਠਾਵਾਂਗੇ। ਦੋਸਤੋ, ਜੇਕਰ ਤੁਸੀਂ ਫੋਨ ਨਹੀਂ ਕਰ ਸਕਦੇ ਤਾਂ ਸਾਨੂੰ ਆਪਣਾ ਮੁੱਦਾ ਟਾਈਪ ਕਰਕੇ ਦੇ ਸਕਦੇ ਹੋ ਕਮੈਂਟ ਬਾਕਸ 'ਚ। ਅਸੀਂ ਉਹ ਮੁੱਦਿਆਂ ਤੇ ਰੋਜ਼ਾਨਾ ਗੱਲਬਾਤ ਕਰਦੇ ਹਾਂ, ਰੋਜ਼ਾਨਾ ਸਾਡੇ 2-3 ਲਾਈਵ ਪ੍ਰੋਗਰਾਮ ਹੁੰਦੇ ਆ, ਅਸੀਂ ਉਹਨਾਂ 'ਚ ਇਹ ਮੁੱਦੇ ਚੱਕਦੇ ਹਾਂ, ਆਮ ਲੋਕਾਂ ਦੇ ਲਈ ਅਸੀਂ ਖੜੇ ਹਾਂ। aone punjabi tv ਨਿਡਰ ਨਿਰਪੱਖ ਦੀ ਪਹਿਲੀ ਕੋਸ਼ਿਸ਼ ਹੈ ਕਿ ਆਮ ਲੋਕਾਂ ਦੀ ਸੱਚਾਈ ਉਹ ਸਾਹਮਣੇ ਲਿਆਈਏ, ਚਾਹੇ ਕੋਈ ਅਫਸਰ ਹੋਵੇ ਚਾਹੇ ਕੋਈ ਰਾਜਨੀਤਿਕ ਲੀਡਰ। aone Punjabi ਦਾ ਮਤਲਬ ਹੀ ਹੈ ਨਿਡਰ ਨਿਰਪੱਖ, ਨਾ ਡਰਿਆ ਕਿਸ ਤੋਂ ਨਾ ਡਰੇਗਾ। ਤੇ ਦੋਸਤੋ, ਜੇ ਤੁਹਾਨੂੰ ਕੋਈ ਲੱਗਦਾ ਹੈ ਅਜਿਹਾ ਮੁੱਦਾ ਹੈ ਜਿਹੜਾ ਕਿ ਹੋਰ ਚੈਨਲ ਨਹੀਂ ਚੱਕ ਰਹੇ ਤਾਂ ਤੁਸੀਂ aone punjabi tv ਤੇ ਜਾ ਕੇ ਫੋਨ ਕਰ ਸਕਦੇ ਹੋ, ਮੇਲ ਕਰ ਸਕਦੇ ਹੋ, ਸਾਨੂੰ ਕਮੈਂਟ ਕਰ ਸਕਦੇ ਹੋ, ਨਹੀਂ ਤਾਂ ਮੇਰਾ ਪਰਸਨਲ ਨੰਬਰ ਮੈਂ ਬੋਲ ਸਕਦਾ, ਉਹਨੂੰ ਮੈਨੂੰ ਵੀ ਫੋਨ ਕਰ ਸਕਦੇ ਹੋ। ਕੋਈ ਤੁਹਾਡਾ ਮੁੱਦਾ ਹੋਵੇ ਜਿਸ ਤੇ ਤੁਹਾਡੀ ਸਰਕਾਰਾਂ, ਪ੍ਰਸ਼ਾਸਨ ਨਹੀਂ ਸੁਣਵਾਈ ਕਰ ਰਿਹਾ, ਤਾਂ ਦੋਸਤੋ ਤੁਸੀਂ ਮੇਰਾ ਪਰਸਨਲ ਨੰਬਰ ਲੈ ਸਕਦੇ ਹੋ 9877876088। ਤੁਸੀਂ ਮੈਨੂੰ ਦੋਸਤੋ ਕਿਸੇ ਵੀ ਸਮੇਂ ਫੋਨ ਕਰ ਸਕਦੇ ਹੋ। ਜੇਕਰ ਤੁਹਾਡਾ ਕੋਈ ਮੁੱਦਾ ਅਜਿਹਾ ਜਿਸ ਤੇ ਕਿ ਤੁਹਾਡੀ ਸੁਣਵਾਈ ਨਹੀਂ ਹੋ ਰਹੀ, ਤਾਂ ਅਸੀਂ ਉਹ ਮੁੱਦਾ ਚੱਕਾਂਗੇ aone punjabi tv ਤੇ ਅਤੇ ਪੂਰਾ ਇਨਸਾਫ ਦਿਵਾਉਣ ਦੀ ਕਰਾਂਗੇ ਕੋਸ਼ਿਸ਼। ਸੋ ਦੋਸਤੋ, ਇਹ ਸਾਡਾ ਅੱਜ ਦਾ ਸਵੇਰ ਦਾ ਲਾਈਵ ਦਾ ਵਿਚਾਰ ਚਰਚਾ ਸੀ ਲਾਈਵ ਪ੍ਰੋਗਰਾਮ ਦਾ। ਤੁਹਾਡੇ ਨਾਲ ਦੁਬਾਰਾ ਜਲਦੀ ਜੁੜਾਂਗਾ ਕਿਸੇ ਹੋਰ ਮੁੱਦੇ ਨੂੰ ਲੈ ਕੇ। ਉੱਤਰ ਤੁਸੀਂ ਦੇਖੋ aone punjabi tv ਤੇ ਦੋਸਤੋ ਮੈਨੂੰ ਦਿਓ ਫਿਲਹਾਲ।